ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਵਹਿੜਾਂ ਵਿਖਾਉਣੀਆਂ, ਚਾਰੇ ਵਹਿੜਾਂ ਵੱਡੇ ਕੱਦ ਕਾਠ ਵਾਲੀਆਂ ਤੇ ਫੁੱਲ ਹੀ ਜਾਨ ਵਾਲੀਆਂ। ਇਹਨਾਂ ਦੇ ਵਿੱਚੋਂ ਮਰੀ ਹੰਭੀ ਕੋਈ ਵੀ ਨਹੀਂ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਇੱਕ ਆ ਤਾਜੀ ਸੂਈ ਸਵਾਈ ਆ, ਇਹਦੀ ਲਗਭਗ ਜੇਰ ਪਿਆਂ ਵਰਗੀ ਆ, ਮਾੜਾ ਜਿਹਾ ਲੜ ਅੜਿਆ ਹੀ ਆ। ਇਹ ਚਾਰ ਨੰਬਰ ਲਾਸਟ ਤੇ ਵਿਖਾ ਦਿਆਂਗੇ, ਉਦੋਂ ਇਹਨੇ ਜੇਰ ਸੈੱਟ ਦੇਣੀ ਆ। ਇਹ ਤਾਜੀ ਸੂਈ ਆ, ਦੂਜੀਆਂ ਗੱਭਣਾ। ਵਹਿੜ ਇਹ ਵੀ ਫੁੱਲ ਹੀ ਵੱਡੀ ਆ ਜਿਹੜੀ ਬੈਠੀ ਆ। ਇਨਫੋਰਮੇਸ਼ਨ ਲੈ ਦਿੰਨਾ, ਪੁੱਛ ਲੈਣੇ ਕਿੰਨਾ ਦੁੱਧ ਬਾਦ ਆ, ਕੀ ਵੀਰ ਇਹਦਾ ਮੁੱਲ ਕਰਦਾ। ਜੇ ਕੋਈ ਸੂਈ ਸਵਾਈ ਲੈਣ ਦਾ ਚਾਹਵਾਨ ਆ, ਉਹ ਜੇਰ ਕਰਕੇ ਤੁਹਾਨੂੰ ਲਾਸਟ ਤੇ ਵਿਖਾ ਦੇਣੀ, ਨਹੀਂ ਪਹਿਲਾਂ ਵਿਖਾ ਦੇਣੀ ਸੀ, ਕਿਉਂਕਿ ਹੁਣ ਉੱਠੂਗੀ ਥੋੜਾ ਜਿਹਾ ਲੜ ਜਿਹਾ ਰਹਿੰਦਾ, ਦੂਜੇ ਜਾਨਵਰ ਵਿਖਾਉਂਦੇ ਵਿਖਾਉਂਦੇ ਉਦੋਂ ਨੂੰ ਜੇਰ ਪੈ ਜੂਗੀ। ਇਨਫੋਰਮੇਸ਼ਨ ਲੈ ਦੇਣਾ, ਪਹਿਲਾਂ ਗੱਭਣਾ ਵਿਖਾ ਦਿੰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ,
ਨਾਮ ਸੁਖਚੈਨ ਸਿੰਘ ਜੀ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
ਇਕਿਆਸੀ ਨੌ ਅਠਾਹਠ ਸਤਾਹਠ ਸੱਤ ਬਾਨਵੇਂ।
ਚਾਰ ਜਾਨਵਰ ਚ ਨੇ।
ਹਾਂਜੀ ਬਾਈ, ਜਾਨਵਰ ਤਾਂ ਪੰਜ ਸੀਗੇ ਜੀ, ਇੱਕ ਵੱਛੀ ਵੇਚ ਗਈ ਬਾਈ।
ਠੀਕ ਹੈ, ਉਹ ਵੱਛੀ ਵਗ ਗਈ।
ਹਾਂਜੀ, ਉਹ ਵੱਛੀ ਵੇਚ ਗਈ ਤੇ ਇਹ ਚਾਰ ਜਾਨਵਰ ਆ ਬਾਈ ਹੁਣ।
ਠੀਕ ਹੈ, ਇਧਰੋਂ ਹੀ ਸ਼ੁਰੂ ਕਰ ਲਓ, ਇੱਕ ਨੰਬਰ ਜਰਸੀ ਤੋਂ ਹੀ ਦੱਸੀਏ ਇਹਦੇ ਬਾਰੇ।
ਹਾਂਜੀ ਬਾਈ, ਇਹ ਬਾਈ ਦੂਜਾ ਸੂਆ ਤੇ ਕੰਨਾਂ ਵਾਲੇ ਦੰਦ ਚੱਕੀ ਜਾਂਦੀ ਆ ਬਾਈ।
ਹੂੰ, ਠੀਕ ਹੈ।
ਮੰਨ ਲਾ ਜਵਾਨ ਆ ਵੀ, ਐਵੇਂ ਆਪਾਂ ਕਹਦੇ ਕਿ ਬਾਈ ਛਿੱਗੀ ਮੰਨ ਕੇ ਆ ਜਾਓ, ਚੌਗੀ ਮੰਨ ਕੇ, ਕੀ ਫਾਇਦਾ ਜੀ।
ਹੂੰ,
ਤੇ ਸੀਲ ਸਾਊ ਬਾਈ ਬਥੇਰੀ ਆ।
ਉਸ ਤੋਂ ਸੀਲ ਸਾਊ ਫੁੱਲ ਹੀ ਆ। ਆ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਬਾਕੀ
ਤੇ ਇਧਰ ਨੂੰ
ਕੱਦ 'ਚ ਪੂਰੀ ਵੱਡੀ, ਵਜਨ ਬਹੁਤ, ਲੇਵਾ ਪੂਰਾ ਸ਼ਾਨਦਾਰ ਹੈ।
ਬਾਕੀ ਬਾਈ ਵੀ ਤੁਹਾਨੂੰ ਪਤਾ ਹੀ ਆ ਵੀ ਆਪਾਂ ਪੰਜਾਬ ਵਾਲੀ ਜਰਸੀ ਲੈਂਦੇ ਆ, ਆਪਾਂ ਹਿਮਾਚਲ ਵਾਲੀ ਦੇ ਅੱਗੇ ਵੀ ਮੈਂ ਦੱਸਿਆ ਆਪਾਂ ਨਹੀਂ ਨੇੜੇ ਜਾਂਦੇ ਬਾਈ।
ਹੂੰ,
ਵੀ ਭੱਡੀ ਤੇ ਵਜਨ ਵਿਖਾ ਦੇ ਬਾਈ।
ਸਹੀ ਹੈ। ਕਿੰਨਾ ਕੁ ਦੁੱਧ ਪਿਲ ਜਾਣੇ?
ਬਈ ਮਾਲਕਾਂ ਦੇ ਵੀ ਅਸੀਂ ਮੰਨ ਲਾ ਪਹਿਲਾਂ ਥੱਲੇੋਂ ਚੋਇਆ ਵੀਹ ਕਿਲੋ ਦੁੱਧ, ਤੇ ਪਰ ਆਪਾਂ ਹੁਣ ਕਹਿੰਦੇ ਆ ਵੀ ਵੀਹ ਬਾਈ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਵੀਰ ਸੌਦਾ ਕਰ ਲਵੇ।
ਹੂੰ,
ਵੀ ਐ ਨਹੀਂ ਵੀ ਇਹ ਕਿਹੜਾ ਬਾਈ ਛੋਟੀ ਜੀ ਆ, ਕੱਦ ਤੇ ਵਜਨ ਪੂਰਾ ਬਾਈ ਵੱਛੀ ਦਾ।
ਠੀਕ ਹੈ। ਹਾਂ, ਇਹ ਤਾਂ ਗੱਲ ਹੈਗੀ। ਸਮਾਂ।
ਸਮਾਂ ਬਾਈ ਮੰਨ ਲਾ ਵੀ ਪੰਜ ਸੱਤ ਦਿਨ ਲਊਗੀ ਸਮਾਂ ਦਾ। ਇਹ ਆਹ ਵੇਲਾ ਬਾਈ, ਲੈ ਰਿਕਾਰਡ ਤੋੜਦੇ ਆ ਬਾਈ ਜਿੱਦੇ ਵੱਛੀ ਤਿਆਰ ਹੋ ਗਈ ਨਾ।
ਹੂੰ,
ਇਹ ਬਸ ਆ ਆਹ ਜ਼ਰੂਰ ਵਿਖਾ ਦਿਓ ਵੀ ਸਿੰਗ ਹੀ ਆ ਆਹ ਜਿਹੜੇ ਮੰਨ ਲਾ ਦੋ ਦੋ ਇੰਚੀ ਆ।
ਕੱਢੀਏ ਬਾਹਰ ਨੂੰ। ਹੂੰ ਹੂੰ
ਤੇ ਜੇ ਬਾਈ ਮੰਨ ਲਾ ਵੀ ਸਿੰਗ ਨਾ ਹੁੰਦੇ ਤੇ ਵੱਛੀ ਦਾ ਭਾਅ ਹੋਰ ਹੀ ਹੋਣਾ ਸੀ ਕੋਈ।
ਹੂੰ ਇਹ ਤਾਂ ਗੱਲ ਹੈਗੀ ਹੈ।
ਹਾਂਜੀ
ਦੋਸਤੋ, ਮੈਂ ਤਾਂ ਅੱਗੇ ਵੀ ਆਮ ਹੀ ਵੀਡੀਓ 'ਚ ਕਹਿ ਦਿੰਦਾ ਹੁੰਦਾ, ਸਿੰਗ ਤਾਂ ਹਰੇਕ ਜਾਨਵਰ ਦੇ ਹੁੰਦੇ ਹੀ ਆ। ਗਾਵਾਂ ਸਾਰੀਆਂ ਦੇ ਸਿੰਗ ਹੁੰਦੇ ਆ, ਮੱਝਾਂ ਦੇ ਸਿੰਗ ਕੋਈ ਦਗਾਉਂਦਾ ਨਹੀਂ, ਗਾਵਾਂ ਦੇ ਦਗਾ ਦਿੰਦੇ ਆ। ਇਹਦੇ ਕਿਸੇ ਗਰੀਬ ਨੇ ਦਗਾਏ ਨਹੀਂਗੇ, ਪਰ ਜੇ ਕਿਤੇ ਘੋਨੀ ਹੁੰਦੀ ਇਹ ਦੁੱਗਣੇ ਪੈਸਿਆਂ ਦੀ ਵਹਿੜ ਸੀਗੀ।
ਬਾਈ, ਬਹੁਤ ਮੰਨ ਲਾ ਚੰਗੇ ਘਰਾਣੇ ਟਿਕਾਣੇ ਦੀ ਵਹਿੜ ਆ ਵੀ।
ਹਾਂ
ਆਪਾਂ ਐ ਨਹੀਂ, ਆਪਾਂ ਹੁਣ ਵੀ ਆਨੇ ਆ ਬਾਈ ਵੀ ਆਪਾਂ ਨਿੱਕੀ ਮੋਟੀ ਜਰਸੀ ਨਹੀਂ ਲੈਂਦੇ ਬਾਈ, ਵੀ ਚੰਗੀ ਜਿਹਦੀ ਰਿਕਾਰਡ ਵਾਲੀ ਜਰਸੀ ਨੂੰ ਹੱਥ ਉਸੇ ਨੂੰ ਪਾਈਦਾ ਬਾਈ।
ਹੂੰ ਸਹੀ ਆ। ਤੇ ਜਿਹਨੇ ਦੁੱਧ ਪੀਣ ਨੂੰ ਲੈਣੀ ਆ ਉਹਨੂੰ ਸਿੰਗ ਕਹਿੰਦੇ ਵੀ ਕੀ ਆ, ਸਿੰਗਾਂ ਕਰਕੇ ਭਾਅ ਵੀ ਇਹਦਾ ਛੋਟਾ ਹੋਣਾ, ਤੇ ਜੇ ਘੋਨੀ ਹੁੰਦੀ ਭਾਅ ਵੀ ਦੁੱਗਣਾ ਹੋਣਾ ਸੀ।
ਜੇ ਘੋਨੀ ਹੁੰਦੀ ਤਾਂ ਤੁਹਾਨੂੰ ਵੀ ਪਤਾ ਥਣ ਲੇਵਾ ਕਿੱਦਾਂ, ਨੱਬੇ ਹਜ਼ਾਰ ਦੀ ਵਹਿੜ ਆ ਹਨਾ।
ਹਾਂ, ਕੱਦ ਕਾਠ ਵੱਡਾ, ਵਜਨ ਬਹੁਤ, ਹਵਾਨਾ ਪੂਰਾ ਸ਼ਾਨਦਾਰ, ਹੱਥ ਦੀ ਚੁਆਈ ਵਾਲੇ ਗੁਲਾਬੀ ਥਣ, ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਬਾਕੀ ਇਹਨੇ ਕੁਛ ਕੁ ਦਿਨ ਲੈ ਜਾਣੇ ਆ।
ਵਾਲ ਢਿੱਲਾਂ ਵਾਲਾ ਤਾਂ ਬਾਈ ਲੈ ਇਹਨੇ ਰਿਕਾਰਡ ਤੋੜਨਾ ਬਾਈ ਤਿਆਰ ਹੋਣ ਵਾਲਾ ਤਾਂ।
ਹਾਂ, ਸਾਰੀ ਵਲ ਢਿੱਲ ਕੱਢ ਕੇ।
ਆਇਆ ਨਾ ਜਿਵੇਂ ਜਿਵੇਂ ਕਾਗਜ਼ ਹੁੰਦਾ ਬਾਈ, ਐਂ ਆਲਾ ਲੇਵਾ।
ਹੂੰ ਹਾਂ, ਇਹ ਵੀ ਗੱਲ ਆ, ਕੋਈ ਮੋਟਾ ਜਿਹਾ ਲੇਵਾ ਨਹੀਂ, ਪਤਲਾ ਜਮਾ ਕਾਗਜ਼ ਵਰਗਾ ਵੀ ਤੁਸੀਂ ਬਾਕੀ ਵੇਖ ਹੀ ਰਹੇ ਆ, ਵੇਖ ਸਕਦੇ ਆ ਤੁਸੀਂ।
ਹਾਂਜੀ ਹਾਂਜੀ।
ਹਵਾਨਾ ਰੂੰ ਵਰਗਾ ਪੋਲਾ, ਕੋਈ ਸਾਈਡ ਨਹੀਂ, ਕੋਈ ਭਲ ਨਹੀਂ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ, ਕੱਦ ਵੱਡਾ, ਵਜਨ ਫੁੱਲ ਹੈ। ਵੀਹ ਕਿਲੋ ਦੁੱਧ ਦਿੱਤਾ ਪਹਿਲਾਂ ਨੇ ਵੀਰ ਕਹਿੰਦਾ, ਆਪਾਂ ਵੀਹ ਬਾਈ ਮੰਨ ਕੇ ਹੀ ਕਵਾਂਗੇ, ਐਰਕੀ ਅਗਲਾ ਸੌਦਾ ਕਰ ਲੇ ਜਿਹਦੇ ਪਸੰਦ ਆਊਗੀ। ਥਣਾਂ 'ਚ ਵੀ ਤੁਸੀਂ ਵੇਖ ਸਕਦੇ ਆ, ਹਜੇ ਧਾਰਾਂ ਪਾਈਆਂ ਨਹੀਂ ਕਿਉਂਕਿ ਹਜੇ ਦਿਨ ਲੈ ਜਾਣੇ ਨੇ, ਪਰ ਜਿੱਦਣ ਤਿਆਰ ਹੋ ਜਾਂਦੀ ਆ ਲੈਟ ਕੇ ਸੂ ਜੈ ਜੈ ਮੁੱਲ ਚਣੇ।
ਮੁੱਲ ਬਾਈ ਇਹਦਾ ਅੱਸੀ ਕਰਤਾ, ਪਚਾਸੀ ਕਰਤਾ, ਵੱਛੀ ਨੇ ਵਿਕਣਾ ਹਨਾ। ਬਾਕੀ ਬਾਈ ਵੀ ਆਪਾਂ ਨੂੰ ਵੀ ਸਾਰਿਆਂ ਨੂੰ ਪਤਾ ਹੀ ਆ ਅੱਜ ਕੱਲ ਬਾਈ ਵੀ ਏਡਾ ਬੰਦਾ ਕੋਈ ਵੀ ਨਹੀਂ ਅਣਭੋਲਾ ਵੀ ਜਿਹੜਾ ਤੁਰੇ ਜਾਂਦੇ ਨੂੰ ਫੜਾ ਦੂਗਾ ਪਸ਼ੂ। ਹੁਣ ਤਾਂ ਬਾਈ ਦਸਾਂ ਪੰਦਰਾਂ ਨੂੰ ਵਿਖਾ ਕੇ ਸੋਲ੍ਹਵੇਂ ਸਤਾਰ੍ਹਵੇਂ ਨੂੰ ਪਸ਼ੂ ਮਿਲਦਾ।
ਹਾਂ, ਉਹੀ ਦੇ ਦਿੰਦਾ। ਹਾਂ, ਫੇਰ ਮਿਲਦਾ, ਅਗਲਾ ਪੂਰੇ ਆਪਦੀ ਗਰਜ ਕੱਢ ਕੇ ਦਿੰਦਾ।
ਹਾਂਜੀ, ਗੱਜ ਮੰਨ ਲਾ ਤਸੱਲੀ ਕਰਕੇ ਫੇਰ ਦਿੰਦਾ ਜੀ।
ਹੂੰ
ਬਾਈ ਜੀ ਮੰਨ ਲਾ ਵੀ ਅੱਜ ਵੱਛੀ ਸੱਤਰ ਹਜ਼ਾਰ ਰੁਪਏ ਚੋਂ ਮਾਨਤਾਨ ਕਰਾਂਗੇ।
ਸੱਤਰ ਚੋਂ।
ਹਾਂਜੀ, ਤੇ ਜਿੱਦੇ ਵੱਛੀ ਤਿਆਰ ਹੋ ਗਈ ਬਾਈ ਹਿੰਮਤ ਤੈਨੂੰ ਵੀ ਪਤਾ ਨਹੀਂ ਕਿਸੇ ਨੇ ਬਾਈ ਆਹ ਭਾਅ ਕਰਨਾ ਵੱਛੀ ਦਾ।
ਹੂੰ ਸਹੀ ਆ।
ਵੱਛੀ ਵੀ ਮਹਾਰਾਜ ਨੂੰ ਤੰਦਰੁਸਤੀ ਦੇਵੇ, ਉਮਰ ਵਾਲੀ ਕਰੇ, ਜਿੱਦੇ ਤਿਆਰ ਹੋ ਗਈ ਬਾਈ ਵੱਛੀ ਨੇ ਕੁਛ ਹੋਰ ਹੀ ਬਣਨਾ ਉਹਦੇ।
ਹੂੰ ਇਹ ਤਾਂ ਗੱਲ ਹੈਗੀ।
ਹਾਂਜੀ,
ਸੱਤਰ ਚੋਂ ਮਾਨਤਾਨ ਹੋ ਜੂ, ਦੁੱਧ ਵੀਹ ਬਾਈ ਕਿਲੋ ਪਿਆ ਜੀ। ਦੋ ਨੰਬਰ ਤੇ ਆ ਜਾ।
ਇਹ ਪਹਿਲਾ ਸੂਆ ਬਾਈ, ਛੇ ਦੰਦ ਆ।
ਛਿੱਗੀ।
ਹਾਂ, ਕੰਨੀਆਂ ਵਾਲੇ ਖੜੇ ਆ। ਤੇ ਮੰਨ ਲਾ ਥਣ ਲੇਵਾ ਇਹ ਵੀ ਬਹੁਤ ਭਰੂਗੀ ਬਾਈ।
ਸਮਾਂ
ਸਮਾਂ ਬਾਅਦ ਇਹ ਪੰਜ ਚਾਰ ਦਿਨ ਹੀ ਲਊਗੀ ਬਾਈ।
ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਬਾਈ ਯਾਰ ਵੀ ਬਾਹਲਾ ਤਾਂ ਨਹੀਂਗਾ ਇਹਨੂੰ ਆਪਾਂ ਦੇ ਕੇ ਮੰਨ ਲਾ ਸਤਾਰਾਂ ਅਠਾਰਾਂ ਕਿਲੋ ਦੁੱਧ ਕੋਈ ਬਾਹਲਾ ਨਹੀਂ ਬਾਈ ਯਾਰ ਵਜਨ ਦੇ ਹਿਸਾਬ ਨਾਲ।
ਹੂੰ
ਵਜਨ ਬਹੁਤ ਆ ਵੱਛੀ ਦਾ। ਬਾਕੀ ਲੈ ਠੰਡੀ ਮਿੱਠੀ ਪੂਰੀ ਆ ਬਾਈ। ਲੈ ਆਪਾਂ ਪੁੱਠੇ ਪਾਸੇ ਦੀ ਹੱਥ ਫੇਰੀ ਜਾਂਦੇ ਆ ਵੀ ਕੋਈ ਆਏ ਨਾ ਕਵੇ ਵੀ ਖਰੀ ਗਰਮ ਹੋਊਗੀ।
ਹੂੰ
ਇਹ ਜਰਸੀ ਦਾ ਕ੍ਰਾਸ ਜਿਹਾ ਹੁੰਦਾ ਬਾਈ।
ਕੱਢੀਏ ਬਾਹਰ ਨੂੰ। ਦੋਸਤੋ, ਇੱਕ ਨੰਬਰ ਦੂਜਾ ਸੂਆ, ਵੀਹ ਬਾਈ ਕਿਲੋ ਜਰਸੀ ਬਾਈ ਕਹਿੰਦਾ ਦੁੱਧ ਪਿਆ ਜੂ। ਦੋ ਨੰਬਰ ਪਹਿਲਾ ਸੂਆ, ਛੇ ਦੰਦ, ਛਿੱਗੀ ਵੈੜ, ਦੁੱਧ ਚਣੇ ਕਿੰਨਾ ਕੁ ਪਿਆ ਜੂ?
ਦੁੱਧ ਮੰਨ ਲਾ ਬਾਈ ਸਤਾਰਾਂ ਅਠਾਰਾਂ ਕਿਲੋ ਵੱਛੀ ਨੂੰ ਵਜਨ ਦੇ ਹਿਸਾਬ ਨਾਲ ਪਿਆਉਣਾ ਚਾਹੀਦਾ।
ਹੂੰ ਸਤਾਰਾਂ ਅਠਾਰਾਂ ਕਿਲੋ ਬਾਈ ਦੱਸਦਾ ਕਿ ਦੁੱਧ ਪਿਆ ਜੂ।
ਵੀ ਮੰਨ ਲਾ ਸਤਾਰਾਂ ਅਠਾਰਾਂ ਕਿਲੋ ਕੋਈ ਆ ਨਾ ਬਾਈ ਯਾਰ ਮਗਰੋਂ ਫੋਟ ਜੀ ਫੁੱਟੀ ਆ ਮਾੜੀ ਜੀ, ਕਈ ਵਾਰੀ ਦਾਗਣ ਚ ਹੀ ਰਹਿ ਜਾਂਦੀ ਆ ਕਮੀ, ਬਾਕੀ ਉਵੇਂ ਲਾ ਭਲਾ ਝੂਟੀ ਆ ਇਹਦੇ ਨਾਲ, ਕੋਈ ਮਾਰਦੀ ਮੂਰਦੀ ਨਹੀਂ ਬਾਈ ਇਹਦੇ।
ਹੂੰ ਸਹੀ ਆ। ਦੋਸਤੋ, ਇਹ ਵੀ ਚਾਰ ਛਪੇਰੋਂ ਇੱਕੋ ਜੀ ਪਈ ਆ, ਗੋਲ ਮਟੋਲ ਵੈੜ। ਬਾਕੀ ਮੇਨ ਗੱਲ ਆ ਕਿ ਨਵਾਂ ਹਾਣ, ਕੋਈ ਚਾਰ ਸੂਏ ਦੁੱਧ ਪੀ ਕੇ ਗਾਂ ਬਣਾ ਕੇ ਵੀ ਸੇਲ ਕਰਦਾ ਨਾ, ਤਾਂ ਵੀ ਕਰਮਾਂ ਵਾਲੀ ਨੇ ਫੁੱਲ ਪੈਸੇ ਵਟਾ ਦੇਣੇ ਆ। ਤੇ ਬਾਕੀ ਕਈ ਵਪਾਰੀ, ਕਈ ਘਰ ਵਾਲੇ ਵੀ ਹੈਗੇ, ਚਲੋ ਵਪਾਰੀ ਨਹੀਂ ਕਹਿੰਦੇ, ਕਈਆਂ ਨੇ ਹੁਣ ਇਤਰਾਜ਼ ਵੀ ਕੀਤਾ ਕਿ ਅਹਿਮਦ ਤੂੰ ਆਹ ਗੱਲ ਕਹਿਣਾ, ਛੇਵਾਂ ਸੂਆ ਜਾਂ ਸੱਤਵਾਂ ਸੂਆ ਗਾਂ ਬੁੱਢੀ ਹੁੰਦੀ ਆ, ਅਗਲਾ ਦੂਜਾ ਸੂਆ ਹੀ ਕਹਿੰਦਾ। ਤੇ ਤਾਂ ਮੈਂ ਕਹਿੰਦਾ ਇਹ ਤਾਂ ਰੀਜਨਲ ਪਹਿਲਾ ਸੂਆ, ਛੇ ਦੰਦ ਆ, ਚਾਰ ਸੂਏ ਦੁੱਧ ਪੀ ਕੇ ਵੀ, ਗਾਂ ਬਣਾ ਕੇ ਵੀ, ਸਹੀ ਸੂਆ ਦੱਸ ਕੇ ਵੀ ਵੇਚੋਗੇ ਨਾ ਚਾਰ ਚੌਥਾ ਸੂਆ, ਤਾਂ ਵੀ ਕਰਮਾਂ ਵਾਲੀ ਫੁੱਲ ਪੈਸਿਆਂ ਦੀ ਵੈੜ ਆ।
ਬਾਕੀ ਨਾ ਬਾਈ ਆ ਜਿਹੜੀਆਂ ਬੁੱਬੀਆਂ ਜੀਆਂ ਇਹਨਾਂ ਦੇ ਮੂੰਹ ਹੈ ਨਹੀਂਗੇ, ਕਿਉਂ ਆਪਾਂ ਜਿਹੜੀ ਗੱਲ ਆ ਵੀਡੀਓ ਦੇ ਵਿੱਚ ਅੱਗੇ ਵੀ ਕੋਈ ਵੀ ਮੰਨ ਲਾ ਚੱਕਰ ਹੋਵੇ ਆਪਾਂ ਪਹਿਲਾਂ ਵਿਖਾਉਂਦੇ ਹੁੰਦੇ ਬਾਈ, ਇਹਦਾ ਮੂੰਹ ਹੀ ਹੈ ਨਹੀਂ।
ਹੂੰ ਸਹੀ ਆ ਦੋਸਤੋ, ਦੋ ਨਿੱਕੀਆਂ ਨਿੱਕੀਆਂ ਬੁੱਬੀਆਂ ਜੀਆਂ, ਮੋਟੇ ਮੋਟੇ ਦਾਣਿਆਂ ਜਿਹੇ ਵਰਗੀਆਂ, ਇਹ ਆਮ ਵੀ ਵਹਿੜਾਂ 'ਚ ਆ ਜਾਂਦੀਆਂ, ਪਰ ਥਣ ਦਾ ਸਾਈਜ਼ ਪੂਰਾ ਚੰਗਾ ਆ। ਤੁਸੀਂ ਥਣ ਵੇਖ ਲਓ, ਥਣ ਤਾਂ ਆਹ ਹੁੰਦਾ, ਉਹ ਦਾਣੇ ਜੇ ਆ। ਦੁੱਧ ਸਤਾਰਾਂ ਪਿਆ ਜੇ, ਅਠਾਰਾਂ ਪਿਆ ਜੇ, ਕੱਦ ਵੱਡਾ, ਵਜਨ ਫੁੱਲ ਆ, ਇੱਥੇ ਪਿਆ ਜੂ। ਬਾਕੀ ਫੈਟ ਫੂਡ ਵੀ ਵਧੀਆ ਆਊਗੀ ਇਹਦੀ, ਜਰਸੀ ਦੇ ਬਰਾਬਰ ਹੀ ਇਹਦਾ ਦੁੱਧ ਹੋਣਾ। ਇਹ ਜਰਸੀ ਤੋਂ ਥੋੜਾ ਜਿਹਾ ਕ੍ਰੋਸ ਅੰਗ ਲਾ ਲਓ, ਥੋੜਾ ਜਿਹਾ ਸਾਹੀਵਾਲ ਦਾ ਪੱਖ ਜਿਹਾ ਵਿੱਚ ਹੈਗਾ ਨਾਲ, ਤੇ ਦੁੱਧ ਸਾਹੀਵਾਲ ਦਾ ਵੀ ਮੱਝਾਂ ਵਰਗਾ ਹੁੰਦਾ, ਠੰਡੀ ਮਿੱਠੀ ਪੂਰੀ ਆ।
ਬਾਕੀ ਬਾਈ ਕੰਨ ਕੁੰਨ ਇਹਦਾ ਵੀ ਨਿੱਕਾ ਹੀ ਆ, ਵੀ ਐ ਨਹੀਂਗਾ ਕੋਈ ਵੀ ਕੰਨ ਬੜਾ ਲੰਮਾ।
ਹਾਂ ਗੋਲ ਆ,
ਹਾਂਜੀ
ਹਾਂ ਕੰਨ ਗੋਲ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਵੈੜ ਪੂਰੀ ਚੰਗੀ ਹੈ। ਮੈਂ ਤਾਂ ਪਹਿਲਾਂ ਕਹਤਾ ਚਾਰ ਸੂਏ ਦੁੱਧ ਪੀ ਕੇ ਵੀ ਸੇਲ ਕਰੋਗੇ, ਅੱਜ ਨੂੰ ਫੇਰ ਵੀ ਮਹਿੰਗੀ ਵਿਕਣਾ, ਕਿਉਂਕਿ ਮਹਿੰਗਾਈ ਵੱਧਦੀ ਜਾਂਦੀ ਹੈ ਦਿਨੋਂ ਦਿਨ। ਜਾਇਜ਼ ਜਿਹਾ ਭਾਅ ਚਣੇ ਦਾ,
ਬਾਈ ਇਹਦਾ ਅੱਜ ਆਪਾਂ ਪੈਂਹਠ ਹਜ਼ਾਰ ਚੋਂ ਮਾਨਤਾਨ ਕਰਾਂਗੇ ਬਾਈ।
ਜੇ ਕੋਈ ਜੋੜਾ ਲੈ ਲੈਂਦਾ ਪਹਿਲਾਂ
ਜੋੜਾ ਲੈ ਲੈ ਤਾਂ ਕੋਈ ਵੱਧ ਕਰ ਦਾਂਗੇ ਬਾਈ, ਕੋਈ ਚੱਕਰ ਨਹੀਂ ਗਾ ਜੀ।
ਸਹੀ ਆ,
ਜੇ ਕੋਈ ਭੈਣ ਭਰਾ ਜੋੜਾ ਲੈ ਲੈਂਦਾ ਆਪਾਂ ਵੱਧ ਕਰਾਂਗੇ।
ਪੈਂਹਠ ਚ ਮਾਨਤਾਨ ਹੋ ਜੂ, ਜੇ ਕੋਈ ਜੋੜਾ ਲੈ ਲੈਂਦਾ ਕੋਈ ਹਜ਼ਾਰ ਬਾਰਾਂ ਸੌ ਵੱਧ ਹੋ ਜੂ।
ਬਾਕੀ ਆਏ ਆ ਬਾਈ ਵੀ ਇੱਕ ਤਾਂ ਮੰਨ ਲਾ ਬਾਈ ਤੁਹਾਨੂੰ ਪਤਾ ਹੀ ਆ ਵੀ ਆਪਣੇ ਮੁੱਲ ਜਾਇਜ਼ ਜਿਹੇ ਹੁੰਦੇ ਆ, ਵੀ ਕੋਈ ਨਜਾਇਜ਼ ਨਹੀਂ ਹੁੰਦੇਗੇ, ਵੀ ਐ ਨਹੀਂ ਆਪਾਂ ਜੇ ਆਪਣੀ ਚੀਜ਼ ਪੰਜਾਹ ਹਜ਼ਾਰ ਦੀ ਆ ਆਪਾਂ ਅੱਸੀ ਹਜ਼ਾਰ ਮੰਗ ਕੇ ਬਹਿ ਜਾਣਾ।
ਹੂੰ ਹੂੰ ਹਾਂ ਇਹ ਤਾਂ ਗੱਲ ਹੈਗੀ ਆ।
ਹਾਂਜੀ।
ਤਿੰਨ ਨੰਬਰ ਤੇ ਆ ਜਾ।
ਤਿੰਨ ਨੰਬਰ ਬਾਈ ਐ ਸ਼ਹਿਰ ਆ ਗਈ, ਸੂਆ ਦੂਜਾ। ਲੈ ਇਹਦੀ ਵਿਖਾ ਦੇ ਬਾਈ ਝੋਲ ਝੂਲ ਮੱਛੀ ਦੀ।
ਹੂੰ ਸਮਾਂ
ਸਮਾਂ ਬਾਈ ਮੰਨ ਲਾ ਇਹ ਹਫਤਾ ਲਊ।
ਦੁੱਧ।
ਦੁੱਧ ਬਾਈ ਮਾਲਕਾਂ ਦੇ ਵੀ ਪਹਿਲਾਂ ਥੱਲੋਂ ਚੋਇਆ ਸੀ ਉੱਨੀ ਵੀਹ ਉੱਨੀ ਵੀਹ ਅਠਾਰਾਂ ਉੱਨੀ ਨਾਰਮਲ ਸੇਵਾ ਤੇ ਚੋਇਆ ਬਾਈ, ਤੇ ਦੇਣਾ ਵੀ ਚਾਹੀਦਾ ਇੰਨਾ ਬਾਈ।
ਹੂੰ
ਆਹ ਨਾੜਾਂ ਨੂੜਾਂ ਵਿਖਾ ਦੇ ਬਾਈ ਵੱਛੀ ਦੀਆਂ,
ਵੇਂਦ ਵੂੰਦ ਬਹੁਤ ਆ, ਕੱਢੀਏ ਚਣੇ ਵੀ।
ਜਿੱਦੇ ਮੰਨ ਲਾ ਬਾਈ ਤਿਆਰ ਹੋ ਗਈ ਵੈੜ ਉਹਦੇ ਪਤਾ ਲੱਗੂਗਾ ਵੀ ਠੀਕ ਆ ਜੀ।
ਹੂੰ ਹੂੰ ਦੋਸਤੋ ਚਾਰ ਜਾਨਵਰ ਹੈ, ਚਾਰੇ ਜਾਨਵਰ ਸੇਮ ਹੀ ਹਾਈਟ ਦੇ ਆ ਲਗਭਗ, ਹੂੰ ਸੇਮ ਹੀ ਮਿਲਕ ਕਪੈਸਿਟੀ ਆ, ਆਏ ਨਹੀਂ ਗਾ ਕਿ ਕੋਈ।
ਛੋਟੀ ਕੋਈ ਨਹੀਂ ਗੀ ਬਾਈ, ਵੀ ਐ ਆਪਾਂ ਹੁਣ ਕਈ ਵੀਰ ਨਾ ਦੱਸ ਦਿੰਦੇ ਆ ਬਾਈ ਯਾਰ ਵੀ ਫਲਾਣੇ ਦੀ ਅਸੀਂ ਵੀਡੀਓ ਵੇਖੀ, ਗਾਂ ਛੋਟੀ ਨਿਕਲੀ, ਵੀ ਵੀਡੀਓ 'ਚ ਵੱਡੀ ਲੱਗਦੀ ਸੀ। ਉਹ ਜਿਹਾ ਕੰਮ ਨਹੀਂ ਬਾਈ।
ਹੂੰ ਦੋਸਤੋ ਇਹ ਗੱਲ ਬਾਈ ਨੇ ਤਾਂ ਕਹਿਤੀ, ਮੈਂ ਅੱਗੇ ਵੀ ਹਰੇਕ ਵੀਡੀਓ 'ਚ ਕਹਿਣਾ ਨਾ ਭਰਾਵੋ, ਵੀਡੀਓ ਬਣਾਉਣ ਵਾਲੇ ਦਾ ਕੰਮ ਵੀਡੀਓ ਬਣਾਉਣਾ, ਅਗਲੇ ਨੇ ਤੁਹਾਨੂੰ ਪਿੰਡ ਦੱਸ ਦੇਣਾ, ਪਸ਼ੂ ਵਿਖਾ ਦੇਣੇ ਆ, ਦੋ ਜਾਨਵਰ ਆ ਕਿ ਚਾਰ ਜਾਨਵਰ ਆ, ਵੀਡੀਓ ਜਰੀਏ ਤੁਹਾਨੂੰ ਪਤਾ ਲੱਗ ਜਾਂਦਾ ਕਿ ਕਿਹੜੇ ਜਾਨਵਰ ਕੀ ਕੀ, ਕਿਹੜੇ ਪਿੰਡ ਕੀ ਕੀ ਜਾਨਵਰ ਖੜੇ ਆ। ਉਦੋਂ ਬਾਅਦ ਚ ਹਰੇਕ ਦੇ ਘਰੇ ਚਾਰ ਚਾਰ ਫੋਨ ਆ, ਜਿਹਨੇ ਪੈਸੇ ਲਾਉਣੇ ਆ ਅਗਲਾ ਆਪਦੇ ਫੋਨ ਤੇ ਵੀਡੀਓ ਕਾਲ ਕਰਕੇ ਆਪਦੀ ਤਸੱਲੀ ਕਰੇ।
ਵੇਖੀ ਬਾਈ ਯਾਰ ਇੰਨਾ ਪਿੰਡਾ ਮੁਲਾਇਮ ਆ ਨਾ ਵੱਛੀ ਦਾ, ਲੈ ਆ ਜਿਵੇਂ ਆਪਾਂ ਨੇ ਮੱਖੀ ਤਿਲਕਦੀ ਆ ਉਵੇਂ ਆ ਬਾਈ।
ਹੂੰ ਹੂੰ
ਥੋੜਾ ਜਿਹਾ ਜੀ ਜੂ ਨਹੀਂ ਲਾਇਆ, ਪੱਠੇ ਪੁੱਠੇ ਘੱਟ ਕਰਦੇ ਵੈੜ ਨੇ ਆ ਕੇ।
ਆਹ ਚਲੋ ਦਿਹਾੜੀ ਡੰਗ ਜਾਨਵਰ, ਹੂੰ ਦਿਹਾੜੀ ਖੰਡ ਕਰ ਵੀ ਜਾਂਦਾ।
ਨਿੱਗਰ ਨੁੱਗਰ ਇਹ ਵੀ ਬਹੁਤ ਆ ਬਾਈ, ਵੀ ਐ ਨਹੀਂ ਕੋਈ ਚੱਕਰ ਗਾ।
ਵਹਿੜ ਇਹ ਵੀ ਪੂਰੀ ਚੰਗੀ ਆ, ਜਾਣੀ ਕਿ ਜਿਹੜੇ ਭੈਣ ਭਰਾ ਨੂੰ ਜਿੱਦਾਂ ਦਾ ਵੀ ਕਲਰ ਚੰਗਾ ਲੱਗਦਾ, ਜਿਹੜੀ ਬਰੀਡ ਚੰਗੀ ਲੱਗਦੀ ਆ, ਅਗਲਾ ਉਹੀ ਆਪਦੀ ਲੈ ਲੇ। ਚਾਰ ਜਾਨਵਰ ਆ, ਚਾਰੇ ਅੱਡੋ ਅੱਡੀ ਦੇ ਆ, ਯਾਨੀ ਕਿ ਇੱਕ ਨੰਬਰ ਥੋੜੀ ਜਿਹੀ ਬਦਾਮੀ ਟੱਚ ਦੀ ਆ, ਦੋ ਨੰਬਰ ਜਰਸੀ 'ਚ ਹੀ ਪੈਂਦੀ ਆ, ਥੋੜਾ ਜਿਹਾ ਕ੍ਰਾਸ ਹੈਗਾ, ਤਿੰਨ ਨੰਬਰ ਆਪਦੀ ਥਾਂ, ਚਾਰ ਨੰਬਰ ਆਪਦੀ ਥਾਂ। ਜਿਹਨੂੰ ਜਿਹੜੀ ਵੀ ਵਹਿੜ ਮਨ ਨੂੰ ਲੱਗਦੀ ਆ, ਅਗਲਾ ਆ ਕੇ ਆਪਦਾ ਸੌਦਾ ਕਰ ਲੇ, ਮਾਨਤਾਨ ਹੋ ਜੂ, ਜੋੜੇ 'ਚ ਵੱਧ ਹੋ ਜੂ। ਇਹਦਾ ਹਵਾਨਾ ਵੇਖੋ, ਸਾਰਾ ਹੀ ਵੇਂਜ ਨਾਲ ਭਰਿਆ ਪਿਆ।
ਲੈ ਬਾਈ ਵੇਖ ਲਾ, ਇਹ ਇੰਨੀ ਬਣਨਾ ਬਾਈ ਮੱਛੀ ਨੇ, ਇੱਕ ਤਾਂ ਕਹਿਣ ਦੀ ਹੁੰਦੀ ਆ ਨਾ, ਇੰਨੀ ਬਣਨਾ ਬਾਈ।
ਹੂੰ ਹਾਂ,
ਆਹ ਢਿੱਲਾਂ ਢੁੱਲਾਂ ਸਾਰੀਆਂ ਕੱਢ ਕੇ ਬਾਈ ਲੈ।
ਹਫਤੇ ਦੀ ਕੱਚੀ ਆ, ਫੁੱਟ ਵਾਂਗੂ ਲੇਵਾ ਪਿੱਛੇ ਨੂੰ ਵੱਧ ਆ।
ਹਾਂਜੀ
ਜਿੱਦਣ ਤਿਆਰ ਹੁੰਦੀ ਹੈ, ਇਹ ਵੀ ਵੱਡਾ ਹਵਾਨਾ ਤਿਆਰ ਕਰਕੇ ਸੂ। ਬਾਕੀ ਵਹਿੜਾਂ ਹੀ ਵੱਡੀਆਂ, ਚੰਗੇ ਦੁੱਧ ਵਾਲੀਆਂ, ਕਿਹੜਾ ਕੋਈ ਮਰੀ ਹੰਬੀ ਜੀ ਆ। ਜਾਇਜ਼ ਆ ਭਾਅ ਚਹਿਣੇ ਇਹਦਾ ਵੀ
ਬਾਈ ਯਾਰ ਵੀ ਅੱਜ ਆਪਾਂ ਮੰਨ ਲਾ ਸੱਤਰ ਹਜ਼ਾਰ ਚੋਂ ਮਾਨਤਾਨ ਕਰਾਂਗੇ।
ਸੱਤਰ ਚੋਂ।
ਹਾਂਜੀ ਬਾਈ, ਐ ਨਹੀਂ ਗੱਲ ਕੋਈ ਵੀ, ਪਰ ਜਿੱਦਾਂ ਮੱਛੀ ਤਿਆਰ ਹੋ ਗਈ ਬਾਈ, ਕਿੰਨੇ ਸੱਤਰ ਮੁੱਲ ਇਹਦਾ ਕਰਨਾ ਨਹੀਂ ਬੈਠ ਦਾ, ਇਹ ਗੱਲ ਮੈਂ ਹੁਣ ਦਾਅਵੇ ਨਾ ਨਾ ਬਾਈ।
ਹੂੰ ਸੱਤਰ ਚੋਂ ਮਾਨਤਾਨ ਹੋ ਜੂ। ਜਿੱਦਣ ਬਾਈ ਕਹਿੰਦਾ ਤਿਆਰ ਹੋਈ, ਕਿਸੇ ਨੇ ਸੱਤਰ ਦੀ ਨਹੀਂ ਦੇਣੀ, ਨਾ ਹੀ ਚੈਨੇ ਨੇ ਦੇਣੀ ਆ। ਅੱਜ ਦਾ ਮੁੱਲ ਆ ਸੱਤਰ ਆ।
ਹਾਂਜੀ ਜੀ
ਬਾਕੀ ਵਹਿੜ ਵੀ ਚੰਗੀ ਆ, ਦੁੱਧ ਅਠਾਰਾਂ ਵੀਹ ਅਠਾਰਾਂ ਵੀਹ ਰਾਛੀ ਜੀ ਸੇਵਾ ਤੇ ਪਿਆ ਦੇਣਾ ਨੇ।
ਹਾਂਜੀ ਬਾਈ।
ਅੱਗੇ ਲਾਸਟ ਤੇ ਆ ਜਾ ਜਾਣੇ।
ਬਾਈ ਦੂਜਾ ਸੂਆ ਤੇ ਸੂਈ ਨੂੰ ਇਹਨੂੰ ਹੋ ਗਏ ਹੋਣਗੇ ਤਿੰਨ ਤੋਂ ਸਾਢੇ ਤਿੰਨ ਘੰਟੇ।
ਠੀਕ ਹੈ।
ਚੋਇਆ ਹੋਊਗਾ ਬੋਲਾ ਬਾਈ, ਮੈਂ ਬੱਚੇ ਦਾ ਮੂੰਹ ਲਵਾ ਕੇ ਤੇ ਤਿੰਨ ਕਿਲੋ, ਢਾਈ ਹੋਵੇ ਤਿੰਨ ਹੋਵੇ, ਕਿਉਂ ਆਪਾਂ ਨਾ ਮਿਣਿਆ ਨਾ ਤੋਲਿਆ ਬਈ ਅੰਦਾਜ਼ਾ।
ਹੂੰ ਹੂੰ
ਕੋ ਬੱਚੇ ਨੂੰ ਪਿਆ ਤਾ, ਕੁਛ ਮੈਂ ਥੋੜਾ ਜਿਹਾ ਇਹਨੂੰ ਪਿਆ ਤਾ ਸੀਗਾ, ਜੇਰ ਤੁਰ ਪਈ ਆ ਜੀ ਬਸ ਬਸ ਪੰਜਾਂ ਸੱਤਾਂ ਮਿੰਟਾਂ 'ਚ ਪੈ ਜਾਣੀ ਆ।
ਆ ਕਿੰਨਾ ਕੁ ਦੁੱਧ ਪੈ ਜਾਣੇ?
ਯਾਰ ਬਾਈ ਦੁੱਧ ਮਾਲਕ ਤਾਂ ਦੇ ਅਸੀਂ ਵੀਹ ਕਿਲੋ ਚੋਇਆ ਇਹਦੇ ਹੇਠੋਂ, ਬਾਕੀ ਕੱਦ ਕਾਠ ਦੇ ਹਿਸਾਬ ਨਾਲ ਬਾਈ ਇਹਨੂੰ ਵੀਹ ਕਿਲੋ ਦੁੱਧ ਬਾਹਲਾ ਵੀ ਨਹੀਂਗਾ।
ਠੀਕ ਹੈ। ਹੂੰ
ਤੇ ਦੁੱਧ ਵੀਹ ਬਾਈ ਕਿਲੋ ਦੁੱਧ ਵਹਿੜ ਨੇ ਬਾਈ ਦੇਣਾ, ਤੇ ਚੋਣ ਲੱਗਾ ਬਾਈ, ਚੋਣ ਲੱਗਾ ਬਾਈ ਪੰਜ ਲੱਖ ਵਾਲੀ ਗਾਂ ਨੂੰ ਨਹੀਂ ਇਹੋ ਜਿਹਾ ਲੱਗਦਾ ਗਾ।
ਅੱਛਾ, ਠੀਕ ਹੈ।
ਹਾਂ ਮੱਛੀ ਮੋਟਰੀ ਆ।
ਦੁੱਧ ਬਾਈ ਕਹਿੰਦਾ ਵੀਹ ਬਾਈ ਵੀਹ ਬਾਈ, ਇਹ ਵੀ ਖੁੱਲਾ ਪਿਆ ਜੂ। ਚਵਾ ਬਾਈ ਦੱਸਦਾ ਬਾਹਲਾ ਚੰਗਾ ਬਕ।
ਗਰਲੈਂਡੋ ਦਾ ਟੀਕਾ ਭਰਾਇਆ ਸੀ ਉਹਨਾਂ ਨੇ ਬਾਈ, ਤੇ ਦੇ ਵੱਛਾ ਗਈ ਪਰ।
ਹੂੰ ਚਲੋ ਰੱਬ ਦੇ ਰਾਂ।
ਹਾਂਜੀ ਸਵਾਦ ਆਪਾਂ ਵਿਖਾ ਵੀ ਦੇਵਾਂਗੇ, ਮਾੜਾ ਗੇੜਾ ਕਢਾ ਦਈਏ ਜੀ।
ਹੂੰ ਦੋਸਤੋ ਲਗਭਗ ਜੇਰ ਪਿਆਰ ਗਈ ਆ, ਥੋੜਾ ਘਣਾ ਲੜ ਜਿਹਾ ਰਹਿੰਦਾ। ਹੁਣ ਸੈੱਟ ਦੇ ਬਿੰਦ ਨੂੰ ਸੈੱਟ ਦੇ, ਇਹਨੇ ਸੈੱਟ ਦੇਣਾ। ਜੇਰ ਵਾਲੇ ਪਾਸੇ ਭੋਰਾ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ
ਜੇਰ ਤਾਂ ਤੁਰੀ ਵੀ ਆ ਬਾਈ, ਬਾ ਮਿੰਟ ਹੀ ਲੱਗੀ ਆ।
ਜੇਰ ਲਗਭਗ ਪਿਆਰ ਗਈ ਆ, ਬਸ ਲੜ ਜਿਹਾ ਅੜਿਆ। ਹੋ ਸਕਦਾ ਤੁਰੀ ਜਾਂਦੀ ਸੈੱਟ ਜੇ, ਤੇ ਨਹੀਂ ਹੋਰ ਪੰਜਾਂ ਸੱਤਾਂ ਮਿੰਟਾਂ ਨੂੰ ਇਹਨੇ ਸੈੱਟ ਦੇਣਾ ਲੜ ਜਾ ਜਿਹੜਾ ਅੜਿਆ ਵਾ। ਤੇ ਆ ਤੁਸੀਂ ਵੇਖ ਸਕਦੇ ਆ ਬੱਠਲ ਜੇਰ ਦਾ, ਕਿਉਂਕਿ ਬੱਚਾ ਵੀ ਪੂਰਾ ਡਬਲ ਆ, ਬੱਚੇ ਦੇ ਹਿਸਾਬ ਨਾਲ ਹੀ ਜੇਰ ਆਉਣੀ ਆ। ਫੈਟ ਫੂਡ ਇਹਦੀ ਵੀ ਵਧੀਆ, ਕਾਲੇ ਰੰਗ ਦੀ ਵਹਿੜ ਆ, ਕੱਦ ਫੁੱਲ ਹੀ ਵੱਡਾ, ਥਣ ਭਾਂਡੇ ਦੀ ਸਾਫ ਸੁਥਰੀ ਆ। ਮਗਰ ਮੇਲ ਕਾ ਬਛੜਾ।
ਉਹ ਬਾਈ ਦੋ ਦੋ ਧਾਰਾਂ ਮਾਰ ਹੀ ਦਿੰਦੇ ਆ, ਇਹ ਵੀਰ ਨਾ ਮੁੜ ਕੇ ਦੂਰ ਆਉਣਾ ਹੁੰਦਾ ਜੀ।
ਹੂੰ। ਸਹੀ ਆ।
ਉਹ ਕਹਿੰਦੇ ਯਾਰ ਧਾਰਾਂ, ਉਹ ਪਿਛਲੀ ਆਪਾਂ ਡੱਬੀ ਵਹਿੜ ਪਾਈ ਸੀ ਤੋਕੜ, ਉਹ ਬਾਈ ਯਾਰ ਆਂਹਦਾ ਯਾਰ ਤੂੰ ਧਾਰਾਂ ਮਾਰ ਦਿੰਦਾ।
ਹੂੰ।
ਮੈਂ ਕਿਹਾ ਯਾਰ ਬਾਈ ਮੈਨੂੰ ਖਿਆਲ ਨਹੀਂ ਯਾਰ।
ਦੋਸਤੋ, ਧਾਰਾਂ ਮਾਰ ਕੇ ਬਾਈ ਕਹਿੰਦਾ ਵਿਖਾ ਦਿੰਨੇ ਆ।
ਮੈਂ ਵੇਖੀ ਬਾਈ ਲੈ
ਲਓ ਜੀ, ਬੱਚਾ ਹੈਗਾ ਬੱਚਾ, ਜੇ ਕਿਤੇ ਵੱਛੀ ਹੁੰਦੀ ਟੌਪ ਦੀ ਵਹਿੜ ਹੋਣੀ। ਚਵਾਈ ਵੇਖੋ ਪੂਰੀ ਮੋਟੀ, ਮੋਗੇ ਅੱਗੋਂ ਆਉਂਦਾ ਇਹ ਦੁੱਧ, ਚਵਾਈ ਦੀ ਓਕੇ ਆ। ਮੋਗੇ 'ਚ ਵੇਖਿਆ ਹੀ ਹੋਣਾ ਪਾਣੀ ਢੈਕਦਾ, ਤੇ ਚਵਾਈ ਜਮਾ ਉਦਾਂ ਦੀ ਆ, ਗੂਠੇ ਜਿਹੀ ਮੋਟੀ ਧਾਰ ਆ।
ਲੈ ਬਾਈ, ਕਹਿ ਦਿੰਦਾ ਗੁੱਠੇ ਵਰਗੀ ਹਰੇਕ ਹੀ ਬੰਦਾ, ਪਰ ਆਹ ਚਵਾਈ ਆ ਬਾਈ, ਡਾਂਗ ਵਰਗੀ ਚਵਾਈ ਆ ਬਾਈ।
ਹਾਂ, ਜਾਇਜ਼ ਆ ਭਾ ਚਣੇ ਦਾ।
ਭਾ ਯਾਰ ਬਾਈ ਜਿੱਦੇ ਦਾ ਦੁੱਧ ਤੇ ਆ ਗਈ ਆਪਾਂ ਨੂੰ ਵੀ ਪਤਾ ਵੀ ਐਡ ਕਿੰਨੇ ਰੁਪਈਆਂ ਦੀ ਆ ਹਨਾ।
ਹੂੰ।
ਅੱਜ ਬਾਈ ਇਹ ਪੈਂਹਠ ਹਜ਼ਾਰ ਰੁਪਏ ਚੋਂ ਮਾਨ ਤਾਨ ਕਰ ਦਾਂਗੇ।
ਪੈਂਹਠ ਚੋਂ
ਹਾਂ ਜਾਇਜ਼, ਜਿਹੜਾ ਮੰਨ ਲਾ ਕੋਈ
ਦੋਸਤੋ, ਪੈਂਹਠ ਚੋਂ ਬਾਈ ਕਹਿੰਦਾ ਜਾਇਜ਼ ਮਾਨ ਤਾਨ ਕਰ ਦੂੰਗਾ।
ਪਰ ਬਾਈ ਵੀ ਮੰਨ ਲਾ ਵੱਡੀ ਬੁੱਟੀ ਤੇ ਥਣ ਲੇਵਾ ਵਿਖਾ ਦੇ ਬਾਈ।
ਹੂੰ।
ਹਜੇ ਤਾਂ ਨਾ ਥੋੜੀ ਚੋਤ ਹੀ, ਆਪਣਾ ਕੋਈ ਵੀਡੀਓ ਦਾ ਪ੍ਰੋਗਰਾਮ ਨਹੀਂ ਸੀਗਾ ਜੀ। ਮੰਨ ਲਾ ਆਪਾਂ ਬਾਹਲਾ ਨਹੀਂ ਐਵੇਂ ਮੈਂ ਕਹੀ ਜਾਵਾਂ ਵੀ ਬਾਈ ਮੈਂ ਤਾਂ ਸੱਤ ਕਿਲੋ ਚੋਤਾ, ਢਾਈ ਤਿੰਨ ਕਿਲੋ ਹੋਊਗਾ ਅੰਦਾਜ਼ਾ ਜਿਹਾ, ਬੱਚੇ ਬੁੱਚੇ ਨੂੰ ਪਿਆ ਤਾ ਜੀ ਮੈਂ।
ਹੂੰ। ਸਹੀ ਆ, ਢਾਈ ਤਿੰਨ ਕਿਲੋ ਬਾਈ ਕਹਿੰਦਾ ਬੌਲੀ ਕੱਢੀ ਆ ਤੇ ਕੁਛ ਬੱਚੇ ਨੂੰ ਪਿਆਤਾ। ਪੈਂਹਠ ਹਜ਼ਾਰ ਚੋਂ ਮਾਨਤਾਨ ਹੋ ਜੂ। ਜੇਰ ਦੀ ਬਾਈ ਵੀਡੀਓ ਬਣਾ ਕੇ ਰੱਖ ਲੂ, ਫੋਟੋਆਂ ਖਿੱਚ ਕੇ ਰੱਖ ਲੂ, ਅਗਲਾ ਆਪਦੀ ਤਸੱਲੀ ਕਰ ਲੇ। ਲਗਭਗ ਜੇਰ ਕੰਪਲੀਟ ਹੀ, ਇੱਕ ਅੱਧਾ ਲੜ ਜਿਹਾ ਰਹਿੰਦਾ। ਅੱਜ ਦੀ ਵੀਡੀਓ ਦੇ ਵਿੱਚ ਇਹ ਵੀਰ ਦੀਆਂ ਚਾਰ ਵਹਿੜਾਂ, ਚਾਰੇ ਵੱਡੀਆਂ, ਜਿਹਦੇ ਜਿਹੜੀ ਵੀ ਮਨ ਨੂੰ ਲੱਗਦੀ ਆ ਅਗਲਾ ਚੈਨੇ ਦੇ ਘਰੇ ਆ ਜੇ। ਕਾਹਨ ਸਿੰਘ ਵਾਲਾ ਪਿੰਡ ਆ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਪੂਰੀਆਂ ਫੁੱਲ ਵੱਡੀਆਂ ਚੰਗੇ ਦੁੱਧ ਵਾਲੀਆਂ ਵਹਿੜਾਂ। ਜਿਹੜੇ ਵੀ ਭੈਣ ਭਰਾ ਨੂੰ ਜਿਹੜਾ ਵੀ ਕਲਰ ਪਸੰਦ ਆਉਂਦਾ ਵਹਿੜਾਂ ਦਾ, ਚਾਰ ਤਰ੍ਹਾਂ ਚਾਰ ਵਹਿੜਾਂ ਅੱਡੋ ਅੱਡੀ ਕਲਰ ਦੀਆਂ, ਤੇ ਅਗਲਾ ਆ ਕੇ ਸੌਦਾ ਕਰ ਲੇ, ਤਸੱਲੀ ਕਰਕੇ ਆਪਦੀ ਲੈ ਜੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।